ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ farshi salwar ਦੀ cutting. ਇਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਕਰਨੀ ਹੈ। ਜਿਹੜੀ ਇਹ ਸਲਵਾਰ ਹੈਗੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈਗੀ, ਠੀਕ ਹੈ, ਤੇ ਤੁਸੀਂ ਧਿਆਨ ਨਾਲ ਜ਼ਰੂਰ ਦੇਖਣੀ ਹੈ। ਤੇ ਜਿਸ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ ਸਲਵਾਰ ਦੀ cutting ਆਪਾਂ ਕਿਸ ਤਰ੍ਹਾਂ ਕਰਨੀ ਹੈ ਜੀ। ਜਿਹੜਾ ਆਪਣੇ ਕੋਲੇ ਇਹ ਸਟੱਫ ਹੈਗਾ, ਇਹ ਹੈਗਾ ਆਪਣੇ ਕੋਲੇ ਦੋ ਮੀਟਰ ਦਾ, ਵੱਡੇ ਪਣੇ ਦਾ ਇਹ ਕੱਪੜਾ ਆਪਣੇ ਕੋਲੇ, ਠੀਕ ਹੈ। ਤੇ ਛੋਟੇ ਪਣੇ ਦੀ ਜਿਹੜੇ ਹੁੰਦੇ ਆ ਉਹ ਢਾਈ ਮੀਟਰ ਨਾਲ ਬਣ ਜਾਂਦੀ ਹੈ ਸਲਵਾਰ, ਤੇ ਇਹ ਵੱਡੇ ਪਣੇ ਦਾ ਇਹ ਹੈਗਾ ਦੋ ਮੀਟਰ। ਹੁਣ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਕਰ ਲਿਆ, ਠੀਕ ਹੈ, ਇਹ ਅੰਦਰਲਾ ਪਾਸਾ ਹੈਗਾ ਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਦੋ ਤਹਿਆਂ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਚਾਰ ਤਹਿਆਂ ਦੇ ਵਿੱਚ ਕਰ ਲੈਣਾ ਫੋਲਡ, ਠੀਕ ਹੈ ਜੀ। ਇਹ ਆਪਣੇ ਕੋਲੇ ਹੁਣ ਚਾਰ ਤਹਿਆਂ ਦੇ ਵਿੱਚ ਹੋ ਗਿਆ ਤੇ ਜਿਹੜਾ ਬੰਦ ਵਾਲਾ ਪਾਸਾ ਉਹ ਮੇਰੇ ਵੱਲ ਹੈ, ਠੀਕ ਹੈ, ਖੁੱਲਾ ਵਾਲਾ ਪਾਸਾ ਇੱਧਰ ਹੈ। ਤੇ ਹੁਣ ਦੇਖੋ ਇਹ ਬੰਦ ਵਾਲੇ ਪਾਸੇ ਨੂੰ ਆਪਾਂ ਆਪਣੇ ਵੱਲ ਕਰ ਲੈਣਾ। ਜਿਹੜੀ ਇਹ ਸਲਵਾਰ ਹੁੰਦੀ ਹੈ ਇਹ ਆਮ ਸਲਵਾਰਾਂ ਦੇ ਨਾਲੋਂ ਨੀਵੀਂ ਹੁੰਦੀ ਹੈ। ਤੁਸੀਂ ਤਿੰਨ ਇੰਚ ਨੀਵੀਂ ਕਰ ਸਕਦੇ ਹੋ ਜਾਂ ਚਾਰ ਇੰਚ ਨੀਵੀਂ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਤਿੰਨ ਇੰਚ ਨੀਵੀਂ ਕਰਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ। ਜਿਹੜਾ ਕੱਪੜਾ ਇਕਸਾਰ ਨਹੀਂ ਹੈਗਾ ਉਹਨੂੰ ਪਹਿਲਾਂ ਆਪਾਂ cutting ਕਰਕੇ ਇਕਸਾਰ ਕਰ ਲੈਣਾ ਹੈਗਾ। ਹਾਂਜੀ, ਹੁਣ ਆਪਾਂ ਇਹ ਪੰਜ ਇੰਚ ਉੱਪਰ ਬੈਲਟ ਵਾਲਾ ਕੱਢ ਕੇ, ਠੀਕ ਹੈ, ਇੱਥੇ ਇਕਤਾਲੀ ਇੰਚ ਤੇ ਆਪਾਂ ਨਿਸ਼ਾਨੀ ਲਗਾ ਲੈਣੀ ਹੈ। ਇਸ ਤਰ੍ਹਾਂ ਆਪਾਂ ਇਕਤਾਲੀ ਇੰਚ ਤੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਇਹ ਹੁਣ ਆਪਾਂ ਪੰਜ ਇੰਚ ਬੈਲਟ ਦਾ ਕੱਢ ਕੇ ਇਕਤਾਲੀ ਇੰਚ ਲੈ ਲਈ ਸੀਗੀ, ਤੇ ਜੇ ਆਪਾਂ ਵੈਸੇ ਹੀ ਬੈਲਟ ਤੋਂ ਬਿਨਾਂ ਲੈਂਦੇ ਆ ਤਾਂ ਛੱਤੀ ਇੰਚ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਹੁਣ ਤੁਸੀਂ ਜਿਹੜੀ ਮੂਹਰੀ ਲੈਣੀ ਆ ਉਹ ਵੀ ਆਮ ਸਲਵਾਰਾਂ ਨਾਲੋਂ ਜ਼ਿਆਦਾ ਹੁੰਦੀ ਹੈਗੀ। ਇਹਦੀ ਆਪਾਂ ਮੂਹਰੀ ਨੌ ਇੰਚ ਰੱਖਾਂਗੇ, ਤੁਸੀਂ ਦਸ ਰੱਖ ਸਕਦੇ ਹੋ, ਗਿਆਰਾਂ ਰੱਖ ਸਕਦੇ ਹੋ, ਇਹ ਕਸਟਮਰ ਦੀ ਡਿਮਾਂਡ ਤੇ ਹੁੰਦੀ ਹੈ ਵੀ ਆਪਾਂ ਕਿੰਨੀ ਮੂਹਰੀ ਰੱਖਣੀ ਹੈ, ਠੀਕ ਹੈ। ਇਹਦੀ ਆਪਾਂ ਮੂਹਰੀ ਨੌ ਇੰਚ ਰੱਖਾਂਗੇ, ਨੌ ਜਾਂ ਸਾਢੇ ਨੌ, ਠੀਕ ਹੈ ਜੀ। ਤੇ ਹੁਣ ਆਪਾਂ ਲਾਉਣਾ ਮੂਹਰੀ ਤੇ ਨਿਸ਼ਾਨ। ਤੇ ਉਸ ਤੋਂ ਬਾਅਦ ਦੋ ਇੰਚ ਆਪਾਂ ਐਕਸਟਰਾ ਲੈ ਲਾਂਗੇ, ਠੀਕ ਹੈ। ਤੇ ਹੁਣ ਆਪਾਂ ਇਧਰੋਂ ਝੋਲੀ ਲੈਣੀ ਹੈਗੀ, ਝੋਲੀ ਲੈਣੀ ਆਪਾਂ ਖੁੱਲੇ ਵਾਲੇ ਪਾਸਿਓਂ, ਠੀਕ ਹੈ। ਇੱਧਰ ਹੈਗਾ ਬੰਦ ਵਾਲਾ ਪਾਸਾ। ਹੁਣ ਆਪਾਂ ਝੋਲੀ ਲਵਾਂਗੇ ਸਾਢੇ ਦਸ ਇੰਚ, ਠੀਕ ਹੈ ਜੀ। ਤੇ ਇਹਨੂੰ ਆਪਾਂ ਜਿਹੜਾ ਇੱਥੋਂ ਹੈ ਇਹਨੂੰ ਮਿਲਾ ਦੇਣਾ ਹੁਣ ਝੋਲੀ ਨੂੰ ਤੇ ਜਿੱਥੇ ਆਪਾਂ ਮੂਹਰੀ ਦਾ ਨਿਸ਼ਾਨ ਲਗਾਇਆ ਸੀ।
ਇਸ ਤਰ੍ਹਾਂ ਹੁਣ ਆਪਾਂ ਇਹਨੂੰ ਮਿਲਾ ਦਿੱਤਾ ਝੋਲੀ ਦੇ ਨਿਸ਼ਾਨ ਨੂੰ ਤੇ ਪੌਂਚੇ ਮੂਹਰੀ ਵਾਲੇ ਨਿਸ਼ਾਨ ਨੂੰ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੀ ਕਰ ਲੈਣੀ ਆ ਹੁਣ cutting. ਇਹ ਹੁੰਦੀ ਤਾਂ ਸਟ੍ਰੇਟ ਸਲਵਾਰ ਵਾਂਗੂ ਹੀ ਹੈਗੀ, cutting ਇਹਦੀ ਉਸ ਤਰ੍ਹਾਂ ਹੀ ਹੁੰਦੀ ਹੈ, ਪਰ ਇਹਦਾ ਇੱਕ ਜਿਹੜਾ ਮੇਨ ਪੁਆਇੰਟ ਹੈ ਉਹ ਤੁਹਾਨੂੰ ਦੱਸਦੇ ਹਾਂ ਕੀ ਹੈਗਾ। ਹਾਂਜੀ, ਮੇਨ ਪੁਆਇੰਟ ਹੈਗਾ ਇਹਦਾ, ਇੱਥੋਂ ਆਪਾਂ ਪੰਜ ਇੰਚ ਲੈ ਲੈਣਾ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਹਾਫ ਫੋਲਡ ਕਰਕੇ ਤੇ ਇਹਨੂੰ ਇਸ ਤਰ੍ਹਾਂ ਕਰ ਲੈਣਾ। ਇਹ ਮੇਨ ਪੁਆਇੰਟ ਹੈਗਾ, ਜਦੋਂ ਆਪਾਂ ਬਲ ਪਾਉਣੇ ਹੈਗੇ stitching ਵੇਲੇ, ਉਦੋਂ ਇਹ ਇੰਨਾ ਬਲ ਪੈ ਜਾਂਦਾ ਢਾਈ ਇੰਚ ਦਾ। ਬਾਕੀ ਜਿਹੜੇ ਬਲ ਹੈਗੇ ਆਪਣੇ ਕੋਲੇ ਵਾਧੂ ਜਿਹੜਾ ਕੱਪੜਾ ਹੈਗਾ ਬਲ ਵਾਸਤੇ, ਉਹ ਉਸੇ ਤਰ੍ਹਾਂ ਹੀ ਪਾਉਣਾ ਜਿਵੇਂ ਆਪਾਂ ਆਮ ਸਲਵਾਰਾਂ ਦੇ ਵਿੱਚ ਪਾਉਣੇ ਹੈਗੇ, ਠੀਕ ਹੈ। ਤੇ ਇੱਕ ਇਹਦਾ ਵੈਸੇ ਅਲੱਗ ਪੁਆਇੰਟ ਇਹ ਹੈ ਵੀ ਇਹਦੇ ਜਿਹੜੇ ਪੌਂਚੇ ਹੈਗੇ ਉਹ ਵੱਡੇ ਹੁੰਦੇ ਆ ਤੇ ਚੌੜੇ ਹੁੰਦੇ ਆ। ਚੌੜੇ ਤੁਸੀਂ ਉਹ ਵੀ ਤੁਸੀਂ ਆਪਦੀ ਪਸੰਦ ਦੇ ਅਨੁਸਾਰ ਪਾ ਸਕਦੇ ਹੋ, ਵੱਡੇ ਚ ਪੰਜ ਇੰਚ ਪਾਉਣੇ, ਛੇ ਇੰਚ ਪਾਉਣੇ, ਚਾਰ ਇੰਚ ਪਾਉਣੇ, ਉਹ ਕੋਈ ਵੀ ਤੁਹਾਡਾ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੀ ਚੌੜਾਈ ਵੀ, ਇਹਦੀ ਮੂਰੀ ਦੀ ਮੂਰੀ ਵੀ ਲੰਬੀ ਹੁੰਦੀ ਹੈ, ਠੀਕ ਹੈ। ਇਹਦੀ ਮੂਰੀ ਦਸ ਇੰਚ ਵੀ ਹੁੰਦੀ ਹੈ, ਗਿਆਰਾਂ ਵੀ ਹੁੰਦੀ ਹੈ, ਨੌ ਵੀ ਹੁੰਦੀ ਹੈ। ਉਹ ਸਾਰੇ ਹੁੰਦੀਆਂ ਜਿਹੜੀਆਂ ਇਹ ਕਸਟਮਰ ਦੀ ਡਿਮਾਂਡ ਤੇ ਹੁੰਦੀਆਂ ਨੇ ਵੀ ਕਿੰਨਾ ਰੱਖਣਾ। ਤੇ ਮੇਨ ਪੁਆਇੰਟ ਬਲ ਦਾ ਇਹ ਹੁੰਦਾ ਹੈਗਾ ਵੀ ਇਸ ਤਰ੍ਹਾਂ ਇਹ ਬਲ ਪੈਂਦਾ ਹੈ ਸੈਂਟਰ ਦੇ ਵਿੱਚ, ਬਾਕੀ ਬਲ ਹੈ ਜਿਹੜੇ ਉਹ ਦੂਸਰੇ ਉਵੇਂ ਪੈਂਦੇ ਆ ਜਿਵੇਂ ਆਪਾਂ ਆਮ ਸਲਵਾਰਾਂ ਦੇ ਪਾਉਣੇ ਆ। ਹਾਂਜੀ, ਹੁਣ ਆਪਾਂ ਇਹਦੀ ਕਰਨੀ ਹੈ ਬੈਲਟ ਦੀ cutting. ਇਹ ਆਪਣਾ ਜਿਹੜਾ ਕੱਪੜਾ ਬਚਿਆ ਸੀਗਾ ਉਹ ਹੈ, ਠੀਕ ਹੈ। ਤੇ ਜੇ ਤੁਸੀਂ ਬੈਲਟ ਦੀ cutting ਕਰੋਗੇ ਤਾਂ ਸਾਢੇ ਸੱਤ ਜਾਂ ਅੱਠ ਲਿਓ, ਪਰ ਇਹ ਮੇਰੇ ਕੋਲ ਸੱਤ ਇੰਚ ਹੀ ਬਚਿਆ ਹੈਗਾ, ਠੀਕ ਹੈ। ਇਸ ਕਰਕੇ ਇਹ ਆਪਾਂ ਪੰਜ ਇੰਚ ਦੀ ਬੈਲਟ ਲਾਵਾਂਗੇ ਤੇ ਦੋ ਇੰਚ ਹੈ ਜਿਹੜਾ ਉਹ ਫੋਲਡ ਕਰਨ ਵਾਸਤੇ ਹੋ ਜਾਊਗਾ, ਠੀਕ ਹੈ। ਤੇ ਇਹਦੀ ਜਿਹੜੀ ਚੌੜਾਈ ਹੈ ਉਹ ਆਪਾਂ ਲੈਣੀ ਹੈ ਤੇਈ ਇੰਚ, ਆਪਾਂ ਰੈਡੀ ਰੱਖਣੀ ਹੈ, ਡੇਢ ਇੰਚ ਆਪਾਂ ਵੱਧ ਲਵਾਂਗੇ। ਸਾਢੇ ਚੌਵੀ ਤੇ ਆਪਾਂ cutting ਕਰਾਂਗੇ ਇਹਦੀ। ਠੀਕ ਹੈ ਜੀ। ਹਾਂਜੀ, ਇਹ ਤਾਂ ਹੋ ਗਈ ਆਪਣੀ ਸਲਵਾਰ ਦੀ cutting ਤੇ ਹੁਣ ਦੱਸਦੇ ਹਾਂ ਆਪਾਂ ਇਹਦੀ stitching. ਹਾਂਜੀ, ਹੁਣ ਆਪਾਂ ਕਰਦੇ ਹਾਂ farshi salwar ਦੀ stitching. ਤੁਸੀਂ ਧਿਆਨ ਨਾਲ ਜ਼ਰੂਰ ਦੇਖਣੀ ਹੈ। ਦੇਖੋ, ਆਪਾਂ ਹੁਣ ਜਿਹੜੇ ਇਹਦੇ ਆਸਣ ਹੈ ਉਹਨਾਂ ਨੂੰ ਆਪਾਂ ਜੋੜ ਲੈਣਾ ਸਾਰਿਆਂ ਤੋਂ ਪਹਿਲਾਂ। ਕੋਈ ਵੀ ਸਲਵਾਰ ਆਪਾਂ ਸਟਿਚ ਕਰਨੀ ਆ, ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਦੇ ਆਸਣ ਜੋੜਦੇ ਹਾਂ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਆਸਣ ਨੂੰ ਜੋੜ ਲੈਣਾ।
ਇਸੇ ਤਰ੍ਹਾਂ ਹੀ ਦੂਜੇ ਆਸਣ ਨੂੰ ਜੋੜ ਲੈਣਾ। ਲਓ ਜੀ, ਹੁਣ ਆਪਾਂ ਜਿਹੜੇ ਇਹ ਆਸਣ ਜੋੜੇ ਸੀਗੇ, ਠੀਕ ਹੈ, ਇਹ ਹੈਗਾ ਆਪਣਾ ਆਸਣ, ਤੇ ਇੱਧਰ ਜਿਹੜਾ ਆਪਣਾ ਇੱਥੋਂ ਇਹ ਸੈਂਟਰ ਹੈਗਾ, ਇੱਥੇ ਤੁਸੀਂ ਕੱਟ ਲਗਾ ਲੈਣਾ, ਠੀਕ ਹੈ। ਹੁਣ ਆਪਾਂ ਇਹਨੂੰ ਸਲਵਾਰ ਨੂੰ ਸਿੱਧਾ ਕਰਕੇ ਵਲ ਪਾਉਣੇ ਆਪਾਂ। ਹਾਂਜੀ, ਹੁਣ ਆਪਾਂ ਇਹਦੇ ਤੇ ਵਲ ਪਾਉਣੇ ਹੈਗੇ, ਠੀਕ ਹੈ। ਤੇ ਉਹ ਹੁਣ ਤੁਸੀਂ ਜਿਹੜਾ ਇੱਥੇ ਆਪਾਂ ਆਸਣ ਜੋੜਿਆ ਸੀਗਾ, ਠੀਕ ਹੈ, ਇਹਦੇ ਤੋਂ ਤੁਸੀਂ ਜਿਹੜਾ ਗੈਪ ਆਪਾਂ ਇੱਥੇ ਲਾਉਣਾ ਚਾਰ ਇੰਚ ਛੱਡ ਕੇ ਇੱਥੇ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਆ। ਉਸੇ ਤਰ੍ਹਾਂ ਹੀ ਆਪਾਂ ਇੱਧਰ ਵੀ ਨਿਸ਼ਾਨ ਲਗਾ ਲੈਣਾ ਚਾਰ ਇੰਚ ਤੇ, ਠੀਕ ਹੈ। ਇਹਦਾ ਜਿਹੜਾ ਪਣਾ ਹੈਗਾ ਉਹ ਵੱਡਾ ਸੀਗਾ, ਤਾਂ ਕਰਕੇ ਕੱਪੜਾ ਥੋੜ੍ਹਾ ਜ਼ਿਆਦਾ ਹੈ ਸਲਵਾਰ ਦਾ, ਵੈਸੇ ਤਾਂ ਇਹ ਹਲਕੀ ਸੋਹਣੀ ਲੱਗਦੀ ਹੈ। ਤੇ ਹੁਣ ਤੁਸੀਂ ਦੇਖੋ, ਜਿਹੜਾ ਆਪਾਂ ਇੱਥੇ ਚਾਰ ਇੰਚ ਇੱਥੋਂ ਛੱਡ ਕੇ ਲਾਇਆ ਨਿਸ਼ਾਨ ਇੱਥੇ ਆਹ ਵਾਲਾ, ਤੇ ਉਸ ਤੋਂ ਬਾਅਦ ਆਪਾਂ ਤਿੰਨ ਤਿੰਨ ਇੰਚ ਤੇ ਨਿਸ਼ਾਨ ਲਗਾ ਲੈਣੇ ਆ। ਸਾਰੇ ਤੁਸੀਂ ਇੱਥੇ ਨਿਸ਼ਾਨ ਲਗਾਉਣੇ ਆ ਤਿੰਨ ਤਿੰਨ ਇੰਚ ਤੇ। ਤੇ ਜਿਹੜਾ ਮੇਨ ਵਾਲਾ ਹੈਗਾ ਆਪਣਾ, ਉਹ ਸੈਂਟਰ ਜਿਹੜਾ ਹੁੰਦਾ ਆਪਣਾ, ਇਹ ਵਾਲਾ ਦੇਖੋ ਇਸ ਤਰ੍ਹਾਂ ਇਹ ਸੈਂਟਰ ਹੈ, ਇਹਨੂੰ ਆਪਾਂ ਤਿੰਨ ਇੰਚ ਤੱਕ ਇਹਦਾ ਵਲ ਪਾਉਣਾ ਆਪਾਂ ਇਕੱਲਾ। ਬਾਕੀ ਤਾਂ ਜਿਹੜੇ ਵਲ ਆ ਛੋਟੇ ਪੈਣਗੇ, ਤੇ ਜਿਹੜਾ ਇਹ ਵਾਲਾ ਹੈਗਾ ਸੈਂਟਰ ਵਾਲਾ ਉਹ ਵੱਡਾ ਪਊਗਾ। ਇੱਥੋਂ ਇਸ ਤਰ੍ਹਾਂ ਸੈਂਟਰ ਹੈ ਜਿਹੜਾ, ਉਹਨੂੰ ਇਸ ਤਰ੍ਹਾਂ ਫੜ ਕੇ ਤੇ ਇਸ ਤਰ੍ਹਾਂ ਆਪਾਂ ਇਹਦਾ ਵਲ ਪਾਉਣਾ ਗਾ, ਠੀਕ ਹੈ। ਇਹਦੇ ਤੇ ਹੁਣ ਮੈਂ ਸੂਈ ਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਪਿੰਨ ਅਪ ਕਰ ਲੂੰਗੀ, ਠੀਕ ਹੈ, ਸੂਈ ਨਾਲ। ਇਸ ਤਰ੍ਹਾਂ ਇਹ ਜਿਹੜਾ ਆਪਣਾ ਵਲ ਹੈ ਉਹ ਸੈੱਟ ਹੋ ਗਿਆ। ਉਸ ਤੋਂ ਹੁਣ ਆਪਾਂ ਇੱਧਰ ਇੱਧਰ ਸਾਰੇ ਵਲ ਪਾਉਣੇ ਆ, ਇਸ ਤੋਂ ਬਾਅਦ ਕੋਈ ਵਲ ਨਹੀਂ ਪਾਉਣਾ। ਇੱਧਰ ਆਹ ਵਾਲੇ ਵਲ ਤੋਂ ਬਾਅਦ ਕੋਈ ਵਲ ਨਹੀਂ ਪਾਉਣਾ, ਇੱਧਰ ਇੱਧਰ ਹੀ ਪਾਵਾਂਗੇ ਜਿੰਨੇ ਵਲ ਆਪਣੇ ਪਏ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰਦੇ ਹਾਂ। ਇੱਥੋਂ ਆਪਾਂ ਚਾਰ ਇੰਚ ਦਾ ਗੈਪ ਲੈ ਲਿਆ, ਠੀਕ ਹੈ ਜੀ। ਤੇ ਇੱਥੋਂ ਆਪਾਂ ਹੁਣ ਤਿੰਨ ਤਿੰਨ ਇੰਚ ਤੇ ਨਿਸ਼ਾਨ ਲਗਾ ਲਏ ਸੀਗੇ। ਹੁਣ ਤਿੰਨ ਇੰਚ ਦਾ ਨਿਸ਼ਾਨ ਚੱਕ ਕੇ ਆਪਣਾ ਇੱਥੇ ਰੱਖ ਕੇ ਸਿਉਣ ਲਗਾ ਦੇਣੀ।
ਲਓ ਜੀ, ਇਹ ਇੱਕ ਪਾਸੇ ਵਾਲੇ ਵਲ ਆਪਣੇ ਪੈ ਗਏ ਨੇ ਇਹ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜੀ ਸਾਈਡ ਪਾ ਲੈਣੇ ਆ। ਲਓ ਜੀ, ਹੁਣ ਇਹ ਵਲ ਆ ਜਿਹੜੇ ਆਪਣੇ ਪੈ ਗਏ ਤੇ ਹੁਣ ਆਪਾਂ ਪਾਵਾਂਗੇ ਬੈਕ ਵਾਲੇ। ਪਹਿਲਾਂ ਆਪਾਂ ਬੈਲਟ ਨੂੰ ਅਟੈਚ ਕਰਾਂਗੇ, ਜਿੰਨੀ ਆਪਾਂ ਇੱਥੇ ਫਰੰਟ ਵਾਲੀ ਫਰੰਟ ਵਾਲਾ ਪਾਸਾ ਆਪਾਂ ਤੇ ਅਟੈਚ ਕਰਾਂਗੇ ਬੈਲਟ ਤੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਉਹਦੇ ਅਕੋਰਡਿੰਗ ਹੀ ਆਪਾਂ ਵਲ ਪਾਵਾਂਗੇ ਬੈਕ ਵਾਲੇ। ਹੋ ਗਈ ਬੈਲਟ ਤਿਆਰ ਤੇ ਹੁਣ ਆਪਾਂ ਇਹਨੂੰ ਲਗਾਵਾਂਗੇ। ਇੱਥੇ ਹਜੇ ਮੈਂ ਨੇਫਾ ਨਹੀਂ ਭੰਨਿਆ, ਠੀਕ ਹੈ। ਇਹ ਆਪਾਂ ਖੁੱਲ੍ਹਾ ਪਾਸਾ ਰੱਖ ਲਿਆ ਸੀ ਜਿੱਥੇ ਚਿੜੀ ਬਣਦੀ ਹੁੰਦੀ ਹੈ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਨੀਚੇ ਵਾਲੇ ਪਾਸੋਂ ਪਹਿਲਾਂ ਅਟੈਚ ਕਰਾਂਗੇ ਬੈਲਟ ਨਾਲ। ਆਸਣ ਨੂੰ ਤੇ ਬੈਲਟ ਦੇ ਸੈਂਟਰ ਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਹੈ। ਇਹ ਫਰੰਟ ਵਾਲਾ ਪਾਸਾ ਹੈਗਾ। ਬੈਲਟ ਤਾਂ ਉਸੇ ਤਰ੍ਹਾਂ ਹੀ ਜੜਨੀ ਜਿਹੜੇ ਆਪਾਂ ਆਮ ਸਲਵਾਰਾਂ ਤੇ ਜੜਦੇ ਆ, ਉਸੇ ਤਰ੍ਹਾਂ ਹੀ ਜੜੀ ਜਾਂਦੀ ਹੈ ਬੈਲਟ। ਹੁਣ ਜਿਹੜਾ ਆਪਣੇ ਕੋਲੇ ਇੱਥੇ ਆਪਾਂ ਬੈਕ ਤੇ ਵਲ ਪਾਉਣੇ ਆ, ਠੀਕ ਹੈ, ਉਹਨੂੰ ਆਪਾਂ ਪਹਿਲਾਂ ਬੈਲਟ ਨੂੰ ਚੈੱਕ ਕਰ ਲੈਣਾ ਵੀ ਆਪਣੇ ਕੋਲੇ ਕਿੱਥੇ ਕਿੰਨੀ ਹੈਗੀ ਹੈ ਤੇ ਵਲ ਪਾਉਣ ਵਾਸਤੇ ਆਪਣੇ ਕੋਲੇ ਕੱਪੜਾ ਕਿੰਨਾ ਹੈ। ਪਹਿਲਾਂ ਆਪਾਂ ਇਹਨੂੰ ਇਹਦੇ ਨਾਲ ਸੈਂਟਰ ਨਾਲ ਸੈਂਟਰ ਮਿਲਾ ਲੈਣਾ, ਠੀਕ ਹੈ। ਬਾਕੀ ਆਪਣੇ ਕੋਲ ਹੁਣ ਇਹ ਕੱਪੜਾ, ਇਹਦੇ ਇਸ ਕੱਪੜੇ ਦੇ ਆਪਾਂ ਦੋ ਵਲ ਪਾਵਾਂਗੇ ਕਿਉਂਕਿ ਕੱਪੜਾ ਥੋੜ੍ਹਾ ਜ਼ਿਆਦਾ ਹੈ। ਜੇ ਕੱਪੜਾ ਘੱਟ ਹੋਵੇ ਤਾਂ ਇੱਕ ਵਲ ਪੈ ਜਾਂਦਾ ਹੈਗਾ, ਠੀਕ ਹੈ, ਤੇ ਜੇ ਜ਼ਿਆਦਾ ਹੋਵੇ ਤਾਂ ਆਪਾਂ ਦੋ ਵਲ ਪਾ ਲੈਂਦੇ ਹਾਂ। ਪਹਿਲਾਂ ਆਪਾਂ ਇਹਨੂੰ ਇੱਥੋਂ ਤੱਕ ਸੀਨ ਮਾਰਦੇ ਹਾਂ।
ਹਾਂਜੀ, ਹੁਣ ਆਪਾਂ ਜਿਹੜੇ ਬੈਕ ਵਾਲੇ ਵਲ ਪਾਉਣੇ ਆ, ਉਹ ਆਪਣੇ ਕੋਲੇ ਹੈਗੇ ਆ ਕੱਪੜਾ ਜ਼ਿਆਦਾ, ਠੀਕ ਹੈ, ਤਾਂ ਕਰਕੇ ਆਪਾਂ ਦੋ ਵਲ ਪਾਵਾਂਗੇ। ਤੇ ਜਿਹੜੇ ਨਾਰਮਲ ਇਹ ਵੱਡੇ ਪਣੇ ਦੀ ਸਲਵਾਰ ਸੀਗੀ ਤਾਂ ਕਰਕੇ ਇਹਦਾ ਕੱਪੜਾ ਜ਼ਿਆਦਾ ਨਹੀਂ, ਨਾਰਮਲ ਦੇ ਆਪਾਂ ਇੱਕ ਆਮ ਇੱਕ ਹੀ ਵਲ ਪੈਂਦਾ, ਠੀਕ ਹੈ। ਤੇ ਹੁਣ ਆਪਾਂ ਇਹਦੇ ਦੋ ਵਲ ਪਾ ਦਾਂਗੇ। ਇੱਥੋਂ ਮੈਂ ਢਾਈ ਇੰਚ ਲੈ ਲਿਆ। ਪਹਿਲਾ ਵਲ ਆਪਾਂ ਇਸ ਤਰ੍ਹਾਂ ਹੀ ਪਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਾ ਲੈਣਾ ਦੂਜਾ ਵਲ। ਇੱਥੋਂ ਆਪਾਂ ਹੁਣ ਫੋਲਡ ਕਰ ਲਿਆ, ਇੱਥੋਂ ਢਾਈ ਲੈ ਲਿਆ ਸੀ, ਉਸ ਤੋਂ ਬਾਅਦ ਫਿਰ ਢਾਈ ਲੈ ਲੈਣਾ। ਇਸ ਤਰ੍ਹਾਂ ਵਲ ਕੱਚੇ ਵਲ ਪਾ ਕੇ ਥੋੜ੍ਹਾ ਜਿਹਾ ਆਪਾਂ ਦੇਖ ਲੈਣਾ ਵੀ ਆਪਣਾ ਜਿਹੜਾ ਸੈਂਟਰ ਹੈ ਉਹ ਵੀ ਮਿਲਦਾ ਹੈ ਕਿ ਨਹੀਂ ਮਿਲਦਾ, ਠੀਕ ਹੈ। ਹੁਣ ਆਪਣਾ ਸੈਂਟਰ ਹੈ ਜਿਹੜਾ ਉਹ ਬਿਲਕੁਲ ਇਹਦੇ ਨਾਲ ਮੈਚ ਕਰ, ਠੀਕ ਹੈ ਜੀ। ਤੇ ਉਸੇ ਤਰ੍ਹਾਂ ਹੀ ਆਪਾਂ ਇੱਧਰ ਢਾਈ ਇੰਚ ਦੇ ਨਿਸ਼ਾਨ ਲਗਾ ਕੇ ਉਸ ਤੋਂ ਅੱਗੇ ਢਾਈ ਇੰਚ। ਲਓ ਜੀ, ਇਹ ਆਪਣੇ ਹੁਣ ਵਲ ਪੈ ਗਏ ਨੇ, ਠੀਕ ਹੈ। ਇਹ ਜਿਹੜਾ ਵਿਚਾਲੇ ਗੈਪ ਹੈ ਇੰਨਾ ਇੰਨਾ ਰੱਖਣਾ, ਚਾਰ ਚਾਰ ਰੱਖਿਆ ਸੀ ਆਪਾਂ ਇੱਥੋਂ ਗੈਪ, ਠੀਕ ਹੈ। ਤੁਸੀਂ ਜੇ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਵੀ ਰੱਖ ਸਕਦੇ ਹੋ, ਨਹੀਂ ਤਾਂ ਚਾਰ ਚਾਰ ਰੱਖ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਦਾ ਮੂਹਰੀ ਤਿਆਰ ਕਰਦੇ ਹਾਂ। ਨੇਫਾ ਆਪਾਂ ਬਾਅਦ ਚ ਉਹ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਮੂਹਰੀ ਨੂੰ ਤਿਆਰ ਕਰਦੇ ਹਾਂ। ਲਓ ਜੀ, ਆਪਾਂ ਆਹ ਵਾਲੀ ਇਹਦੇ ਵਿੱਚ ਹੁਣ ਬੁਕਰਮ ਪਾਵਾਂਗੇ ਚਾਰ ਚਾਰ ਇੰਚੀ, ਠੀਕ ਹੈ। ਤੇ ਨੌਂ ਇੰਚ ਆਪਾਂ ਜਿਹੜੀ ਮੂਹਰੀ ਆ ਉਹ ਤਿਆਰ ਰੱਖਣੀ ਹੈ। ਕੱਪੜੇ ਤੇ ਅਟੈਚ ਕਰ ਲੈਣੀ ਹੈ ਬੁਕਰਮ, ਠੀਕ ਹੈ ਜੀ। ਇਹ ਤੁਹਾਡੀ ਚੋਇਸ ਹੈ, ਤੁਸੀਂ ਘੱਟ ਵੀ ਲੈ ਸਕਦੇ ਹੋ, ਵੱਧ ਵੀ ਲੈ ਸਕਦੇ ਹੋ, ਠੀਕ ਹੈ। ਇਹ ਕਸਟਮਰ ਦੀ ਡਿਮਾਂਡ ਤੇ ਹੁੰਦੀ ਹੈ, ਉਹਨਾਂ ਨੇ ਕਿੰਨੀ ਰਖਾਉਣੀ ਹੈ। ਤੇ ਇਹ ਆਪਾਂ ਹੁਣ ਇਸ ਤਰ੍ਹਾਂ ਫੋਲਡ ਕਰ ਲੈਣਾ। ਲਓ ਜੀ, ਇਹ ਆਪਾਂ ਹੁਣ ਉਹ ਕਰ ਲਿਆ ਤੇ ਆਪਾਂ ਹੁਣ ਇਹਦੇ ਤੇ ਸਲਵਾਰ ਤੇ ਅਟੈਚ ਕਰਨੀ ਹੈ, ਠੀਕ ਹੈ। ਜਿਹੜਾ ਥੋੜ੍ਹਾ ਐਕਸਟਰਾ ਕੱਪੜਾ ਉਹਨੂੰ ਵੀ ਆਪਾਂ ਕੱਟ ਦੇਣਾ, ਨਹੀਂ ਤਾਂ ਇਹ ਨਾ ਵਿੱਚ ਮੁੜ ਜਾਂਦਾ ਹੁੰਦਾ। ਲਓ ਜੀ, ਹੁਣ ਆਪਾਂ ਇਹਨੂੰ ਅਟੈਚ ਕਰ ਲੈਣਾ, ਇਹਨੂੰ ਪੁੱਠਾ ਰੱਖਣਾ ਤੇ ਸਲਵਾਰ ਦਾ ਕੱਪੜਾ ਰੱਖਣਾ ਸਿੱਧਾ, ਠੀਕ ਹੈ। ਤੇ ਇਹਨੂੰ ਅੱਧੇ ਤੋਂ ਘੱਟ ਬਸ ਥੋੜ੍ਹਾ ਥੋੜ੍ਹਾ ਪੈਰ ਪੈਰ ਦਾ ਮੋੜ ਕੇ ਤੇ ਇਹਦੇ ਤੇ ਆਪਾਂ ਸੀਨ ਲਗਾ ਦੇਣੀ ਆ। ਬਖਾ ਛੋਟਾ ਰੱਖਣਾ। ਤੇ ਇੱਕ ਸੀਨ ਆਪਾਂ ਲਗਾਉਣੇ ਆ ਉੱਪਰ, ਕਿ ਵਿੱਚ ਬਲ ਨਾ ਪਵੇ, ਤੁਸੀਂ ਇਹਦਾ ਖਾਸ ਧਿਆਨ ਰੱਖਣਾ। ਠੀਕ ਹੈ ਜੀ, ਇਹ ਆਪਾਂ ਹੁਣ ਇਸ ਤਰ੍ਹਾਂ ਜਿਹੜੀ ਸੀਨ ਆ ਉਹ ਲਗਾ ਲਈ ਹੈ, ਠੀਕ ਹੈ। ਤੇ ਇਹ ਆਪਾਂ ਮੂਹਰੀ ਭਰਨੀ ਨਹੀਂ ਹੈਗੀ, ਆਪਾਂ ਇਸੇ ਤਰ੍ਹਾਂ ਹੀ ਖਾਲੀ ਰੱਖਾਂਗੇ। ਤੇ ਜੇ ਤੁਸੀਂ ਭਰਨੀ ਹੋਵੇ ਤਾਂ ਤੁਸੀਂ ਸਿੱਧੀਆਂ ਇਹਦੇ ਵਿੱਚ ਲਾਈਨਾਂ ਮਾਰ ਸਕਦੇ ਹੋਗੇ, ਠੀਕ ਹੈ। ਇਹਨੂੰ ਕੋਈ ਡਿਜ਼ਾਈਨਿੰਗ ਦੀ ਇੰਨੀ ਲੋੜ ਨਹੀਂ ਹੁੰਦੀ। ਤੇ ਬਸ ਆਪਾਂ ਇਸੇ ਤਰ੍ਹਾਂ ਹੀ ਇਹ ਖਾਲੀ ਰੱਖਾਂਗੇ। ਬਸ ਇੱਕ ਇੱਕ ਨਾਲ ਸੀਨ ਆਪਾਂ ਜ਼ਰੂਰ ਮਾਰਾਂਗੇ, ਬਾਕੀ ਇਹ ਸਾਰੀ ਆਪਾਂ ਖਾਲੀ ਰੱਖਾਂਗੇ। ਪੈਰ ਪੈਰ ਦੀ ਸੀਨ ਮਾਰਨੀ ਹੈ ਇਹਦੇ ਤੇ।
ਠੀਕ ਹੈ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪੌਂਚੇ ਨੂੰ ਵੀ ਤਿਆਰ ਕਰ ਲੈਣਾ ਹੈਗਾ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਸਲਵਾਰ ਉਸ ਤੋਂ ਬਾਅਦ ਆਪਾਂ ਕੀ ਕਰਨਾ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਦੋਨੇ ਇਹ ਮੂਰੀਆਂ ਜਿਹੜੀਆਂ ਬਣਾ ਲਈਆਂ, ਠੀਕ ਹੈ। ਤੇ ਹੁਣ ਆਪਾਂ ਇਹਦੀ ਜਿੰਨੀ ਲੈਂਥ ਚੌੜਾਈ ਰੱਖਣੀ ਹੈਗੀ ਮੂਰੀ ਦੀ, ਉਨੀ ਆਪਾਂ ਰੱਖ ਕੇ ਉੱਤੇ ਸਿਉਣ ਮਾਰ ਦੇਣੀ ਹੈ। ਹੁਣ ਆਪਾਂ ਨੌਂ ਇੰਚ ਰੱਖਾਂਗੇ ਮੂਰੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਧਰੋਂ ਆਪਾਂ ਰੱਖਾਂਗੇ ਸਾਢੇ ਦਸ। ਇਹਨੂੰ ਇਸ ਤਰ੍ਹਾਂ ਮਿਲਾ ਕੇ ਤੇ ਸੀਨ ਲਗਾ ਦੇਣੀ ਹੈ। ਇਸੇ ਤਰ੍ਹਾਂ ਹੀ ਦੂਜੀ ਸਾਈਡ ਆਪਾਂ ਲਗਾ ਦੇਣੀ ਹੈ ਸੀਨ। ਇੱਥੋਂ ਆਪਾਂ ਹੁਣ ਸਿਲਾਈ ਹੈ ਜਿਹੜੀ ਡਬਲ ਕਰਕੇ ਸਾਰੀ ਤੇ ਸੀਨ ਲਗਾ ਦੇਣੀ ਹੈ। ਐਕਸਟਰਾ ਕੱਪੜੇ ਦੀ ਆਪਾਂ cutting ਕਰ ਦੇਣੀ ਹੈ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਇੱਥੋਂ ਨੇਫਾ ਮੋੜ ਲੈਣਾ। ਨੇਫਾ ਆਪਾਂ ਆਮ ਸਲਵਾਰਾਂ ਵਾਂਗੂ ਹੀ ਫੋਲਡ ਕਰਨਾ ਹੈ, ਠੀਕ ਹੈ ਜੀ। ਲਓ ਜੀ, ਇਹ ਸਲਵਾਰ ਬਣ ਕੇ ਤਿਆਰ ਹੋ ਗਈ ਹੈ, ਠੀਕ ਹੈ। ਨੇਫੇ ਦੀ ਵੀਡੀਓ ਮੈਂ ਤਾਂ ਨਹੀਂ ਪਾਈ ਕਿਉਂਕਿ ਇਹ ਆਪਾਂ ਆਮ ਵਾਂਗ ਹੀ ਫੋਲਡ ਕਰਦੇ ਹੈਗੇ, ਠੀਕ ਹੈ ਜੀ। ਤੇ ਜੇ ਤੁਹਾਨੂੰ ਸਮਝ ਆਈ ਤਾਂ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।